ਬੀਤੀ ਰਾਤ ਡਿਫੈਂਸ ਰੋਡ 'ਤੇ ਇੱਕ ਮਸ਼ਹੂਰ ਕਲੋਨੀ ਵਿੱਚ ਇੱਕ ਹਵੇਲੀ ਵਿੱਚ ਲੱਖਾਂ ਰੁਪਏ ਦੇ ਪੈਸਿਆਂ ਨਾਲ ਜੂਆ ਖੇਡਦੇ ਹੋਏ ਇੱਕ ਦਰਜਨ ਤੋਂ ਵੱਧ ਲੋਕ ਫੜੇ ਗਏ। ਰਿਪੋਰਟਾਂ ਅਨੁਸਾਰ ਦਿੱਲੀ ਦੇ ਇੱਕ ਨਿਵਾਸੀ ਦੀ ਮਲਕੀਅਤ ਵਾਲੀ ਹਵੇਲੀ ਵਿੱਚ ਕਈ ਲੋਕ ਜੂਆ ਖੇਡਣ ਲਈ ਇਕੱਠੇ ਹੋਏ ਸਨ। ਉਹ ਲੱਖਾਂ ਰੁਪਏ ਨਕਦ ਵੀ ਲੈ ਕੇ ਜਾ ਰਹੇ ਸਨ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਹਵੇਲੀ ਤੇ ਛਾਪਾ ਮਾਰਿਆ। ਉਹਨਾਂ ਨੇ ਮੌਜੂਦ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਲੱਖਾਂ ਰੁਪਏ ਨਕਦ ਬਰਾਮਦ ਕੀਤੇ। ਬਾਰਾਂ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ, ਸ਼ਾਹਪੁਰ ਕੰਡੀ ਅਤੇ ਆਸ-ਪਾਸ ਦੇ ਇਲਾਕਿਆਂ ਦੇ ਕਈ ਪ੍ਰਮੁੱਖ ਵਿਅਕਤੀ ਸ਼ਾਮਿਲ ਸਨ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਇਹਨਾਂ ਸਾਨੂੰ ਇੱਕ ਇਤਲਾਹ ਮਿਲੀ ਸੀ, ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਵੀ ਜਿਹੜੀ ਆ ਵਿਕਟੋਰੀਆ ਸਟੇਟ ਦੇ ਵਿੱਚ ਕੋਈ ਕੁਝ ਬੰਦੇ ਜਿਹੜੇ ਆ ਕੋਠੀ ਕਿਰਾਏ ਤੇ ਲੈ ਕੇ ਉੱਥੇ ਜੂਆ ਖੇਡ ਰਹੇ ਸੀ। ਮੌਕੇ ਤੇ ਰੇਡ ਕੀਤਾ, ਉਹਦੇ 'ਚ ਜਿਹੜੇ ਆ ਅਸੀਂ ਬਾਰਾਂ ਬੰਦੇ ਫੜ ਲਏ ਆ, ਇੱਕ ਮਾਲਕ ਤੇ ਇੱਕ ਜਿਹੜਾ ਆਪਣਾ ਇੱਕ ਮੁੰਡਾ ਹੋਰ ਉੱਥੋਂ ਭਗੌੜਾ ਹੋ ਗਿਆ ਉਹਦੇ ਵਿੱਚੋਂ। ਤੇ ਜਿਹੜੀ ਰਿਕਵਰੀ ਹੈਗੀ ਆ, ਉਹ ਤਿੰਨ ਲੱਖ ਚੁਰਾਨਵੇਂ ਹਜ਼ਾਰ ਨੌ ਸੌ ਰੁਪਏ ਰਿਕਵਰੀ ਹੋਈ ਸਾਡੀ। gambling ਐਕਟ ਦਾ ਪਰਚਾ ਦਰਜ ਕੀਤਾ ਜੀ, ਬੇਲੇਬਲ ਸੀਗਾ ਇਹ gambling ਐਕਟ।
ਤੇ
ਵੀ ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕੀਤਾ ਜਾਏਗਾ। ਉਹਨਾਂ ਦੇ ਐਡਰੈਸ ਆ ਗਏ ਨੇ ਸਾਡੇ ਕੋਲ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਆਪਾਂ ਜਲਦੀ ਤੋਂ ਜਲਦੀ।